ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਬਾਬੇ ਬੁੱਢੇ ਦੀ ਵਡਿਆਈ, ਬਾਬੇ ਬੁੱਢੇ ਦੀ ਵਡਿਆਈ, ਸੰਗਤ ਸੋਭਾ ਸੁਣ ਕੇ ਆਈ, ਸੰਗਤ ਸੋਭਾ ਸੁਣ ਕੇ ਆਈ, ਸੰਗਤ ਸੋਭਾ ਸੁਣ ਕੇ ਆਈ, ਮੇਰਾ ਮਨ ਇਹੋ ਕਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਬਾਬਾ ਬੁੱਢਾ ਬ੍ਰਹਮ ਗਿਆਨੀ, ਬਾਬਾ ਬੁੱਢਾ ਬ੍ਰਹਮ ਗਿਆਨੀ, ਉਹ ਤਾਂ ਦੁੱਧ ਪੁੱਤਰਾਂ ਦਾ ਦਾਨੀ, ਉਹ ਤਾਂ ਦੁੱਧ ਪੁੱਤਰਾਂ ਦਾ ਦਾਨੀ, ਉਹ ਤਾਂ ਦੁੱਧ ਪੁੱਤਰਾਂ ਦਾ ਦਾਨੀ, ਪੁੱਤਰ ਸਭ ਨੂੰ ਦੇਂਦਾ ਏ। ਉਹ ਤਾਂ ਦੁੱਧ ਪੁੱਤਰਾਂ ਦਾ ਦਾਨੀ, ਪੁੱਤਰ ਸਭ ਨੂੰ ਦੇਂਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਬਾਬੇ ਬੁੱਢੇ ਸਾਹਿਬ ਦੀ ਸੋਭਾ, ਬਾਬੇ ਬੁੱਢੇ ਸਾਹਿਬ ਦੀ ਸੋਭਾ, ਸੰਗਤ ਲਾਏ ਸਰੋਵਰ ਚ ਟੋਭਾ, ਸੰਗਤ ਲਾਏ ਸਰੋਵਰ ਚ ਟੋਭਾ, ਸੰਗਤ ਲਾਏ ਸਰੋਵਰ ਚ ਟੋਭਾ, ਉਹ ਤਾਂ ਖੁਸ਼ੀਆਂ ਦੇਂਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਉੱਥੇ ਗੁਰੂ ਅਰਜਨ ਦੇਵ ਜੀ ਆਏ, ਉੱਥੇ ਗੁਰੂ ਅਰਜਨ ਦੇਵ ਜੀ ਆਏ, ਮਾਤਾ ਗੰਗਾ ਨੂੰ ਫਰਮਾਏ, ਮਾਤਾ ਗੰਗਾ ਨੂੰ ਫਰਮਾਏ, ਮਾਤਾ ਗੰਗਾ ਨੂੰ ਫਰਮਾਏ, ਵਰ ਪੁੱਤਰਾਂ ਦੇ ਦੇਂਦਾ ਏ। ਮਾਤਾ ਗੰਗਾ ਨੂੰ ਫਰਮਾਏ, ਵਰ ਪੁੱਤਰਾਂ ਦੇ ਦੇਂਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਮਾਤਾ ਜੀ ਪ੍ਰਸ਼ਾਦੇ ਲਿਆਏ, ਮਾਤਾ ਜੀ ਪ੍ਰਸ਼ਾਦੇ ਲਿਆਏ, ਨਾਲ ਗੰਢੇ ਵੀ ਲਿਆਏ, ਨਾਲ ਗੰਢੇ ਵੀ ਲਿਆਏ, ਨਾਲ ਗੰਢੇ ਵੀ ਲਿਆਏ, ਛੰਨਾ ਲੱਸੀ ਦਾ ਲੈਂਦਾ ਏ। ਨਾਲ ਗੰਢੇ ਵੀ ਲਿਆਏ, ਛੰਨਾ ਲੱਸੀ ਦਾ ਲੈਂਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਮਾਤਾ ਗੰਗਾ ਨੂੰ ਵਰ ਮਿਲਿਆ, ਮਾਤਾ ਗੰਗਾ ਨੂੰ ਵਰ ਮਿਲਿਆ। ਮੀਰੀ ਪੀਰੀ ਦਾ ਫੁੱਲ ਖਿਲਿਆ, ਮੀਰੀ ਪੀਰੀ ਦਾ ਫੁੱਲ ਖਿਲਿਆ। ਮੀਰੀ ਪੀਰੀ ਦਾ ਫੁੱਲ ਖਿਲਿਆ, ਉਹ ਤਾਂ ਜ਼ੁਲਮ ਨਾ ਸਹਿੰਦਾ ਏ। ਮੀਰੀ ਪੀਰੀ ਦਾ ਫੁੱਲ ਖਿਲਿਆ, ਉਹ ਤਾਂ ਜ਼ੁਲਮ ਨਾ ਸਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਬਾਬੇ ਬੁੱਢੇ ਦੀ ਵਡਿਆਈ ਸੰਗਤ ਸ਼ੋਭਾ ਸੁਣ ਕੇ ਆਈ। ਬਾਬੇ ਬੁੱਢੇ ਦੀ ਵਡਿਆਈ ਸੰਗਤ ਸ਼ੋਭਾ ਸੁਣ ਕੇ ਆਈ। ਸੰਗਤ ਸ਼ੋਭਾ ਸੁਣ ਕੇ ਆਈ, ਮੇਰਾ ਮਨ ਇਹੋ ਕਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।